ਵਾਹ, ਕੀ ਸੀਨ ਹੈ!
ਮੈਂ
ਚੱਲੇ ਪੰਡਤ ਜੀ ਦੇ ਵਿਆਹ ਤੇ।
ਹਾਂ।
अभी मजा आएगा ना भिड़ो।
ਪਰ ਜਿਹਨੇ ਨਾ ਢੱਗੀ ਨਾ ਬੱਚੀ, ਸਭ ਤੋਂ ਅੱਛੀ ਉਹ ਕੰਮ ਆ।
अबे साले।
ਆ ਦੇਖੋ ਮੇਰੇ ਵੀਰ, ਸ਼ਿਫਟ ਇੰਚਾਰਜ।
ਮੈਂ ਕਿਹਾ ਸਾਡੀ ਲੜਾਈ ਸਿਧਾਂਤਾਂ ਦੀ ਵੱਟ ਦਾ ਰੌਲਾ। ਨਹੀਂ ਨਹੀਂ, ਮੈਂ ਹੁਣ ਵਾਲੀਆ ਸਾਹਿਬ ਨੂੰ ਗਿਆ, ਮੈਂ ਕਿਹਾ ਸਾਡੀ ਲੜਾਈ ਸਿਧਾਂਤਾਂ ਦੀ।
हे प्रभु, हे प्रभु, हे हरि राम कृष्ण जगन्नाथ।
ਆਪ ਕੱਪੜੇ ਦੇ ਉਹ ਕੱਢ ਕੇ ਗੰਦੇ ਪਾ ਲਏ।
ਉਹ ਸਾਫ ਥੋੜਾ ਸੀ ਉਹ।
ਮੈਂ ਕਹੀ
ਆਹ ਮਾੜੀ ਮਾੜਾ ਨਲਕਾ ਵਧੀਆ।
ਦੋ ਚੈਨਲ ਦੇ ਐਡੀਟਰ ਦੇਖ ਲਓ।
No, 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 no.
ਮੈਂ ਚੱਲੇ ਪੰਡਤ ਜੀ ਦੇ ਵਿਆਹ ਤੇ।
अभी मजा आएगा ना भिड़ो।
ਸੋ ਅਸੀਂ ਉਹਦੇ ਵਿਆਹ 'ਚ ਜਾ ਰਹੇ ਹਾਂ, ਅਸੀਂ ਉੱਥੇ ਜਾ ਹੋ ਗਿਆ ਪੰਡਤ ਦਾ ਵਿਆਹ ਹੋਏ ਹੋਏ ਹੋ ਗਿਆ ਪੰਡਤ ਦਾ ਵਿਆਹ ਹੋਏ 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 ਜਾਂ ਹੋ ਗਈ ਮੋਏ।
ਬਾਕੀ ਗੱਲਾਂ ਦੀ ਗੱਲਾਂ ਬਾਈ, ਆਪਣੀ ਪੱਗਾਂ ਤਿੰਨਾਂ ਦੀ ਸੇਮ ਨੇ।
ਸੇਮ ਮੈਚਿੰਗ ਕਰਕੇ ਗਿਆ।
ਪੰਡਤ ਨੇ ਭਰਜਾਈ ਨੂੰ ਭਰਜਾਈ ਰੱਖਣਾ।
ਉੱਠ ਕੇ ਦੋ ਬਾਰਾਂ ਵਜੇ ਨੈਣਾ ਦੇਵੀ ਨੂੰ ਚਲੇ ਜਾਏਗਾ, ਭਰਜਾਈ ਵਾਲੇ ਨਾਲੇ ਦੇਖ ਕੇ ਕਰਕੇ ਇਹ ਕਿੱਧਰ ਲੱਗ ਗਿਆ।
ਨਹੀਂ, ਹੁਣ ਤਾਂ ਟੁੱਟ ਟੁੱਟ ਜਾਣਗੇ ਮੇਰੇ ਵੀ।
ਅੱਗੇ ਤਾਂ ਜਿਹੜੇ ਪੰਡਤ ਦੀ ਗਲਤੀ ਹੋਈ ਨਾ, ਸਿੱਧਾ ਮੈਂ ਤੇ ਭਰਜਾਈ ਨੂੰ ਪਾਇਆ।
ਹੁਣ ਇਹ ਹੱਡਾਂ ਨੂੰ ਨਹੀਂ ਪਾਇਆ ਕਰਨਾ।
ਸੁਧਾਰ ਲਓ ਭਰਜਾਈ ਨੂੰ।
ਸੁਧਾਰੋ।
ਸੁਧਾਰੋ।
ਪੰਡਤ ਦਾ ਵਿਆਹ ਮਤਲਬ
ਫੱਟੇ ਤੇ ਫਰਕ ਨਹੀਂ ਪਤਾ।
ਆ ਮਨਮੋਹਨ ਬਾਈ ਦਾ ਬੜਾ ਦਿਮਾਗ ਖਾਦਾ ਪੰਡਤ ਨੇ। ਆ, ਬਾਕੀ ਕੁਲਵਿੰਦਰ ਬਾਈ ਦਾ ਤਾਂ ਚਲੋ ਕੁਲਵ- ਕੁਲਵਿੰਦਰ ਬਾਈ ਆਉਂਦੇ ਸੀ ਸ਼ਾਮ ਨੂੰ, ਸ਼ਾਮ ਦੀ ਸ਼ਿਫਟ ਹੁੰਦੀ ਸੀ ਉਦੋਂ, ਫਿਰ ਅਮਨ ਬਾਈ ਨਾ ਆਪਣਾ ਗੁੱਸਾ ਕੁਲਵਿੰਦਰ ਕੋਲ ਕਰਦਾ।
ਸਾਰੇ ਪੀੜ ਤੇ ਬੈਠੇ। ਨਾ ਨਾ, ਸਾਰੇ ਪੀੜ ਤੇ ਬੈਠੇ ਨੇ।
ਇਹ ਵੀ ਆਏ, ਇਹ ਚਲੋ ਦੋਨੇ ਬਾਈ ਆ ਵੀ ਆ ਜਤਿੰਦਰ, ਇਹਨੇ ਵੀ ਬੜਾ ਝੱਲਿਆ ਪੰਡਤ ਜੀ ਨੂੰ।
ਸਾਲੇ ਨੂੰ ਝੱਲਿਆ, ਪਰ ਮੈਨੂੰ ਜੋ ਵਿਆਹ 'ਚ ਨਹੀਂ ਬੁਲਾਇਆ, ਪਰ ਫਿਰ ਵੀ ਜਾ ਰਹੇ।
ਇਹ ਜਿਵੇਂ ਹਰ ਵੀਡੀਓ ਦੇ ਵਿੱਚ ਕਹਿੰਦਾ ਸੀ ਮੈਂ ਡਰਾਈਵਰ ਬਣ ਕੇ ਚੱਲਿਆ, ਅੱਜ ਵੀ ਮੇਰੇ ਵੀਰ ਨੂੰ ਡਰਾਈਵਰ ਬਣਾ ਕੇ ਲੈ ਕੇ ਚੱਲੇ ਆ। ਇਹਨੂੰ ਕਾਰਡ ਨਹੀਂ ਆਇਆ ਪਹਿਲੀ ਗੱਲ।
ਪਰ ਮੈਨੂੰ ਕਾਰ ਆਂਦੀ ਆ, ਕਾਰ ਨਹੀਂ ਆਂਦਾ।
ਇਹਨੂੰ ਅਸੀਂ ਤਾਂ ਲੈਣ ਲੈ ਕੇ ਚੱਲੇ ਆ।
ਖਾਸੀਅਤ ਸੀ, ਜੋ ਮਰਜ਼ੀ ਹੈ ਨਾ, ਭਾਵੇਂ ਸਾਰਾ ਦਿਨ ਕੰਮ ਕਰੀਏ, ਨੈਣਾ ਦੇਵੀ ਮਾਤਾ ਦੀ ਮੱਥੇ ਹੀ ਟੇਕ ਆਇਆ ਨਾ ਬਈ, ਫੇਰ ਡਿਊਟੀ ਦੇ ਟਾਈਮ ਨਾਲ ਆਉਣਾ। ਉਸ ਤੋਂ ਬਾਅਦ ਅਗਲੇ ਦਿਨ ਫੇਰ ਸਵੇਰੇ ਸੱਤ ਲੋ, ਭਾਵੇਂ ਤਾਂ ਵੀ ਟਾਈਮ ਨਾਲ ਬੈਠਾ ਹੁੰਦਾ ਸੀਗਾ।
ਉਹ ਫਿਰ ਜਿਹਨੇ ਨਾ ਢੱਗੀ ਨਾ ਬੱਚੀ, ਸਭ ਤੋਂ ਅੱਛੀ ਉਹ ਕੰਮ ਆ।
ਯਾਰ ਬੰਦਾ ਕੋਈ ਸੌ- ਸੌਂਦਾ ਕਦੋਂ ਸੀ ਸਵਾਲ।
ਓਹੋ, ਕੰਮ ਦਾ ਕੋਈ ਕਰਨਾ ਨਹੀਂ, ਨੀਂਦ ਕਿਆ ਟੱਟੂ ਆਊਗੀ।
ਹੁਣ ਸਾਲਾ ਭਾਰ ਕਰੀ ਦਾ ਵੱਡਿਆ ਬਹੁਤ ਏ।
ਇੱਕ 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 ਮੇਰਾ ਵੀਰ ਇਹ ਵੀ ਆ ਆ ਬੈਠਾ, ਜਿਹਨੇ ਕਦੇ ਮਾਤਾ ਦੇ ਨਹੀਂ ਜਾਣਾ, ਕਿਸੇ ਗੁਰਦੁਆਰੇ ਨਹੀਂ ਜਾਂਦਾ, ਇਹ ਫਿਰ ਵੀ ਸ਼ਿਫਟ 'ਚ ਲੇਟ ਆਉਂਦਾ।
ਮੇਰੇ ਆ ਕੁਲਵਿੰਦਰ ਸਰ ਕਿੰਨੇ ਵਜੇ ਆਏ ਅੱਜ? ਮੈਂ ਰੋਜ਼ ਉਹੀ ਟਾਈਮ ਆਉਂਦਾ।
ਛੇ ਵੱਜ ਕੇ ਦਸ ਪੰਜ ਮਿੰਟ।
ਇੱਕ ਵਾਰੀ ਨਾ ਹੈ, ਇੱਕ ਵਾਰੀ ਨਾ ਹਾਕਮ ਅਸੀਂ ਗਰੁੱਪ ਦੇ ਵਿੱਚ ਨਾ ਮੈਸੇਜ ਕਰਨੇ ਸ਼ੁਰੂ ਕਰਤੇ ਜੀ।
ਹਾਂ, ਆਂਦਾ ਮੈਂ ਰੋਜ਼ ਉਹੀ ਟਾਈਮ ਆ। ਮਾੜੀ ਕਿਸਮਤ, ਕਈ ਵਾਰੀ ਬੌਸ ਆਇਆ ਹੁੰਦਾ, ਉਦੋਂ ਮੈਂ ਲੇਟ ਹੋ ਜਾਂਦਾ।
ਸਾਰੇ ਦਾਰੇ ਨੂੰ ਲੱਗਿਆ ਪਤਾ ਨਹੀਂ ਕੀ ਬੰਬ ਫੁੱਟ ਗਿਆ, ਆ ਹੋ ਗਿਆ ਨਾ।
ਹੂੰ
ਉਧਰੋਂ ਥੱਲੇ ਅਸੀਂ ਉਤਰੇ, ਉਧਰੋਂ ਵਾਲੀਆ ਸਾਹਿਬ ਆ ਗਏ।
ਹੂੰ
ਹਾਂ,
ਉਹਨਾਂ ਨੂੰ ਕਦੇ ਕਦੇ ਅਮਨ ਕੋਈ ਗੱਲ ਨਹੀਂ, ਮੈਂ ਦੇ ਦੋ, ਮੈਂ ਦੇ ਦੋ। ਅਸੀਂ ਥੱਲੇ ਜੱਫੀ ਪਾਉਂਦੇ ਮੈਸੇਜ ਉੱਤੇ ਕਰਕੇ, ਅਸੀਂ ਥੱਲੇ ਰੋਟੀ ਕਰ, ਸਾਡੇ ਵਾਸਤੇ ਨਾਰਮਲ ਸੀ ਅਸੀਂ
ਆ ਉਹੀ ਗੱਲ ਕਰਦੇ ਸੀ ਅਸੀਂ ਇੱਥੇ ਬੈਠੇ ਵੀ।
ਤੇ ਉਹ ਥੱਲੇ ਕਹਿੰਦੇ ਯਾਰ ਤੁਸੀਂ ਤਾਂ ਜੱਫੀਆਂ ਪਾਈ ਜਾਂਦੇ ਹੋ। ਤਾਂ ਮੈਂ ਕਿਹਾ, ਅਸੀਂ ਕਿਹੜਾ ਗੁਨਾਹ ਕੀਤਾ? ਮੈਂ ਕਿਹਾ ਸਾਡੀ ਲੜਾਈ ਸਿਧਾਂਤਾਂ ਦੀ ਹੈ।
ਆਹੋ, ਕਿਤੇ ਆਪਣੇ ਕਹਿੰਦੇ ਬੱਟ ਦਾ ਰੌਲਾ,
ਨਹੀਂ ਨਹੀਂ, ਮੈਂ ਹੁਣ ਵਾਲੀਆ ਸਾਹਿਬ ਨੂੰ ਕਿਹਾ, ਮੈਂ ਕਿਹਾ ਸਾਡੀ ਲੜਾਈ ਸਿਧਾਂਤਾਂ ਦੀ ਹੈ।
ਕਿਵੇਂ ਪੋਲੀਟੀਸ਼ੀਅਨਾਂ ਦੀ ਹੁੰਦੀ ਹੈ, ਤੇ ਸਾਡੇ 'ਚ ਥੋੜੀ ਵੈਸੇ ਬੱਟ ਦਾ ਰੌਲਾ ਕੋਈ
ਇਹ ਲਾ ਇੱਕ ਬਾਦਲ ਇੱਕ ਕੈਪਟਨ ਆ, ਰਾਤ ਨੂੰ ਇਕੱਠੇ ਡਿਨਰ ਕਰਦੇ ਆ।
ਰਾਜ ਵੀ ਤਾਂ ਤਾਂ ਹੀ ਹੋਣਾ ਜੇ ਸਿਆਸਤ ਨਾਲ ਚੱਲਾਂਗੇ।
ਵੀ।
ਆਪਾਂ ਬਾਕੀ ਇਹ ਬਲੌਗ ਦਾ ਅਗਲਾ ਹਿੱਸਾ ਬਣਾਵਾਂਗੇ ਵਿਆਹ ਤੇ ਜਾ ਕੇ।
ਚੱਲੇ ਗਏ। ਹਾਂ,
ਲੋ ਜੀ, ਫਿਰ ਪੈਲਸ ਦਾ ਹਲੇ ਦੂਰ ਆ। ਕੁਲਵਿੰਦਰ ਬਾਈ ਕਹਿੰਦੇ ਪੱਗ ਬੰਨਣੀ ਆ, ਪੱਗ ਚਿਣ ਚਿਣ ਕੇ ਕਹਿੰਦੇ ਦੁਬਾਰ ਤੋਂ ਕਰਵਾਓ ਪੂਣੀ। ਲੋ ਜੀ, ਫਿਰ ਅਸੀਂ ਪੈਟਰੋਲ ਪੰਪ ਲੱਭ ਕੇ ਪੂਣੀ ਕੀਤੀ, ਪੱਗ ਬੰਨੀ। ਆ ਕੀ ਹੋ ਗਿਆ? ਸ਼ਰਟ ਬਦਲੀ, ਟੀ-ਸ਼ਰਟ ਨੂੰ ਆ ਲੱਗ ਗਿਆ ਪਤਾ ਨਹੀਂ ਕੀ।
ਕੱਪੜੇ ਬਦਲੇ, ਹਾਲੇ ਸਾਫ ਕੱਢ ਕੇ ਗੰਦੇ ਪਾਲੇ,
ਇਹ ਵੀ
ਹਾਲੇ ਸਾਫ ਕੱਪੜੇ ਦੇ ਉਹ ਕੱਢ ਕੇ ਗੰਦੇ ਪਾਲੇ।
ਉਹ ਸਾਫ ਥੋੜਾ ਸੀ ਉਹ।
ਮੈਂ ਕਹੀ ਗਿਆ
ਆਹ ਮਾੜੀ ਮਾੜਾ ਨਲਕਾ ਮਾਰੀ ਯਾਰ।
ਉੱਥੇ ਤੁਸੀਂ ਖੜੇ ਤੇ ਮੈਂ ਕਹੀ ਗਿਆ ਵੀ ਹਟ ਜਾਓ ਪਿੱਛੇ ਹਟ ਜਾਓ।
ਹੌਲੀ ਹੌਲੀ ਹੌਲੀ। ਇਹ ਆ ਸਾਫ ਹੋ
ਦੋ ਚੈਨਲਾਂ ਦੇ ਐਡੀਟਰ ਦੇਖ ਲਓ।
ਗਿਆ। ਯਾਰ, ਇੱਕ ਨਲਕਾ ਕਿਹੜੀ ਜਾਂਦਾ।
ਐਵੇਂ ਥੋੜੀ ਟੀਆਰਪੀ ਆਈ ਭਾਈ ਸਾਹਿਬ ਨਲਕਾ ਗਿਰਦਾ।
ਟੀਆਰਪੀ ਨਾ ਆਉਣ ਤੇ ਗਮ। ਮਲਖੀ ਖੂਹ ਦੇ ਉੱਤੇ ਪਾਣੀ ਪਈ ਸੀ ਭਰਦੀ। ਇਹ ਸਰਕਾਰੀ ਐਡ ਬੰਦ ਹੋਣ ਤੋਂ ਬਾਅਦ ਦੇ ਹਾਲ ਹੈ। ਲੋ ਜੀ, ਫਿਰ ਆ ਪੈਲਸ ਦੇ ਅੰਦਰ ਹੋ ਗਈ ਐਂਟਰੀ। ਜਤਿੰਦਰ ਕਹਿੰਦਾ ਮੈਨੂੰ ਆਇਆ ਨਹੀਂ ਕਾਰ, ਤੁਸੀਂ ਚਲੋ ਅੱਗੇ, ਮੈਂ ਹੋਇਆ ਅੱਗੇ।
ਉਰੀ ਰਹਿਣ ਉੱਥੇ
ਆ ਦੇਖੋ ਮੇਰੇ ਵੀਰ ਸ਼ਿਫਟ ਇੰਚਾਰਜ।
ਵਾਲੀਆ ਨਹੀਂ ਨਹੀਂ, ਰੋਕੋ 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 ਰੋਕੋ।
ਯਾਰ, ਆਟੇ ਵਾਲੇ ਨਹੀਂ, ਆਟੇ ਵਾਲੇ।
ਗੋਲ ਗੱਪੇ ਮੈਨੂੰ ਪਸੰਦ ਨੇ ਗੋਲੇ। ਪੁੱਛ ਮੈਂ ਤਾਂ, ਮੈਨੂੰ ਤਾਂ ਕੋਈ ਦੁੱਖ ਨਹੀਂ ਹੈਗਾ। ਮੈਂ ਕਿੱਥੋਂ ਗੋਲ ਗੱਪੇ ਖਾਣੇ ਚਾਹੀਦੇ ਚਾਹੀਦੇ ਬਿਲਕੁਲ ਖਾਣੇ ਚਾਹੀਦੇ।
ਐਨੇ ਕੁੜੀਆਂ ਨਹੀਂ ਖਾਂਦੀਆਂ ਜਿੰਨੀ ਇਹ ਬੰਦਾ ਬੰਦਾ ਗੋਲ ਗੱਪੇ ਖਾਂਦਾ।
ਟੀ ਟਵੰਟੀ ਵਿਸ਼ਵ ਕੱਪ ਜਿੱਤਣ ਤੋਂ ਬਾਅਦ ਗੋਲ ਗੱਪੇ ਖਾਂਦੀ ਹੋਈ ਟੀਮ।
Living India news.
ਮਤਲਬ ਇਹਦੇ ਕੋਈ ਉਹ ਗੱਲ ਨਹੀਂ ਹੈਗੀ। ਹਰੇਕ ਬੰਦਾ ਖਾਂਦਾ ਰੋਟੀ ਵੀ, ਜਨਾਨੀਆਂ ਵੀ ਰੋਟੀ ਵੀ ਖਾਂਦੀਆਂ, ਜਨਾਨੀਆਂ ਗੋਲ ਗੱਪੇ ਖਾਂਦੀਆਂ, ਬੰਦੇ ਵੀ ਖਾਂਦੇ।
ਆ ਜਾ
ਇਹ ਯਾਰ ਆਪਣੀ ਹੁੰਦੀ ਆ।
ਇੱਧਰ ਵਾਲਾ ਬਾਈ ਯਾਰ ਨੂੰ।
ਕਹਿੰਦੇ ਜੱਸੜ ਦੇ ਗਾਣੇ ਤੇ ਭੰਗੜਾ ਪੈ ਰਿਹਾ ਵਾ। ਕੁਲਵਿੰਦਰ ਬਾਈ ਵੀ ਘੱਟ ਨਹੀਂ। ਆਮਨ ਮੋਹਨ ਤੇ ਕੁਲਵਿੰਦਰ ਬਾਈ ਦਾ ਮੁਕਾਬਲਾ। ਮੈਂ ਹੋ ਗਿਆ ਪਾਸੇ ਨੂੰ। ਲੈ ਲੈ, ਇਹਦੇ ਬਾਜੀ ਵਾਹ, ਸਾਡੇ ਮੁੰਡੇ ਦਾ ਵਿਆਹ, ਸਾਨੂੰ ਗੋਡੇ ਗੋਡੇ ਚਾਅ।
ਨੱਚਦਾ ਫਿਰੇ ਉਹ ਨਾਲੇ ਹੱਸਦਾ ਫਿਰੇ।
ਆ ਗਿਆ ਉਹ ਮੁੰਡਾ ਆਪਣੇ ਵਿਆਹ ਦੇ ਵਿੱਚ ਨੱਚਦਾ ਵੀਰੇ। ਪੰਡਤ ਜੀ ਨਕਲੀ ਬਾਲ ਲਵਾ ਕੇ ਬੜੇ ਸੋਹਣੇ ਲੱਗਦੇ ਅੱਜ। ਆਏ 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 ਆਏ, ਤੇਰੇ ਸਟੈਪ ਮੁੰਡਿਆ, ਮੇਰੀ ਤਾਂ ਤੇਰੀ।
ਆਪਣੇ ਵਿਆਹ ਦੇ ਵਿੱਚ ਨੱਚਦਾ ਫਿਰੇ।